ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਿ ਹੁਣ ਸਰਦੀਆਂ ਦੇ ਵਿੱਚ ਨਿੰਬੂ ਬਹੁਤ ਜ਼ਿਆਦਾ ਲੱਗਣ ਲੱਗ ਗਏ ਨੇ, ਉਹਨਾਂ ਨੂੰ ਆਪਾਂ ਗਰਮੀਆਂ ਦੇ ਵਿੱਚ ਇੱਕ ਸਾਲ ਤੱਕ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਜਾਂ ਛੇ ਮਹੀਨੇ ਤੱਕ ਜਦ ਤੱਕ ਗਰਮੀਆਂ ਦੇ ਕਿਵੇਂ ਸਟੋਰ ਕਰ ਰੱਖ ਸਕਦੇ ਹਾਂ। ਤੇ ਚਲੋ ਜੀ, ਚੱਲਦੇ ਆਪਾਂ ਕਿਚਨ ਦੇ ਵਿੱਚ।
ਜੀ ਕਿਚਨ ਦੇ ਵਿੱਚ ਆਪਾਂ ਆ ਗਏ ਹਾਂ। ਦੇਖੋ ਜੀ, ਇਹ ਆਪਣੇ ਨਿੰਬੂ ਨੇ, ਪਹਿਲਾਂ ਮੈंने ਇਹ ਲਿਫਾਫੇ ਦੇ ਵਿੱਚ ਪਾ ਕੇ ਰੱਖੇ ਸੀ ਤੇ ਲਿਫਾਫੇ ਦੇ ਕਰਕੇ ਉਹ ਪਲਾਸਟਿਕ ਦਾ ਲਿਫਾਫਾ ਸੀ ਜਿਹਦੇ ਨਾਲ ਉਹ ਮਤਲਬ ਕਿ ਗਲਣੇ ਲੱਗ ਗਏ। ਗਲੇ ਤਾਂ ਨਹੀਂ, ਪਰ ਇੱਕ ਨਿੰਬੂ ਗਲ ਗਿਆ ਆਪਣਾ। ਦੇਖੋ ਇਦਾਂ ਦਾ ਹੋ ਗਿਆ ਸੀ ਇਹ। ਜੇ ਆਪਾਂ ਲਿਫਾਫੇ 'ਚ ਪਾ ਕੇ ਰੱਖਾਂਗੇ ਤਾਂ ਇਹ ਚੱਲਣੇ ਨਹੀਂ ਹੈਗੇ। ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਨਿੰਬੂਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਇਹਨਾਂ ਨੂੰ ਸਾਫ਼ ਕਰ ਲੈਣਾ ਇੱਕ ਕੱਪੜੇ ਦੇ ਨਾਲ, ਠੀਕ ਹੈ ਜੀ। ਜੇ ਤੁਹਾਡੇ ਇਹ ਕੱਪੜਾ ਨਹੀਂ ਹੈਗਾ, ਜਾਂ ਟਿਸ਼ੂ ਪੇਪਰ ਹੈਗਾ ਤਾਂ ਟਿਸ਼ੂ ਪੇਪਰ ਨਾਲ ਵੀ ਸਾਫ਼ ਕਰ ਸਕਦੇ ਹੋ, ਠੀਕ ਆ। ਤੇ ਮੈਂ ਟਿਸ਼ੂ ਪੇਪਰ ਨਾਲ ਸਾਰੇ ਨਿੰਬੂ ਇਹ ਸਾਫ਼ ਕਰ ਦਿੰਦੀ ਹਾਂ ਜੀ। ਟਿਸ਼ੂ ਪੇਪਰ ਆਪਾਂ ਨੇ ਲੈ ਲਿਆ, ਇਹਦਾ ਰੋਲ ਹੀ ਲਿਆਂਦਾ ਹੋਇਆ ਟਿਸ਼ੂ ਪੇਪਰ ਦਾ। ਇਹ ਬੱਚਿਆਂ ਨੂੰ ਆਪਾਂ ਰੋਟੀ ਵਗੈਰਾ ਪੈਕਿੰਗ ਕਰਕੇ ਦਿੰਦੇ ਹਾਂ ਇਹ 'ਚ, ਤੇ ਇਹਦੇ ਨਾਲ ਨਾ ਜਿਹੜੇ ਆਪਣੇ ਨਿੰਬੂ ਨੇ ਸਾਰੇ ਜਿਹੜੇ ਗਿੱਲੇ ਨੇ ਸਾਰੇ ਸਾਫ਼ ਹੋ ਜਾਣਗੇ ਬਿਲਕੁਲ, ਕਿ ਮਤਲਬ ਕਿ ਇਹ ਤੇ ਪਾਣੀ ਨਹੀਂ ਰਹਿਣਾ ਚਾਹੀਦਾ, ਬਿਲਕੁਲ ਸੁਕਾਉਣੇ ਨੇ ਇਹ। ਸਾਰੇ ਨਿੰਬੂ ਆਪਾਂ ਇਸ ਟਿਸ਼ੂ ਪੇਪਰ ਨਾਲ ਸਾਫ਼ ਕਰ ਲਏ ਨੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜੇ ਤਾਂ ਤੁਸੀਂ ਆਪਾਂ ਤੁਹਾਨੂੰ ਦੋ ਤਰੀਕੇ ਤਿੰਨ ਤਰੀਕੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨਿੰਬੂਆਂ ਨੂੰ ਜਿਹੜੇ ਸੁਕਾਏ ਨੇ ਇਹਨਾਂ ਨੂੰ ਆਪਾਂ ਕੀ ਕਰਨਾ ਹੈ ਜੀ, ਇਦਾਂ ਕਰਕੇ ਨਾ, ਜੇ ਤੁਹਾਡੇ ਲਵੇ ਨਿਊਜ਼ ਪੇਪਰ ਹੈਗਾ, ਅਖਬਾਰ ਵਗੈਰਾ, ਉਹਦੇ ਵਿੱਚ ਲਪੇਟ ਕੇ ਰੱਖ ਸਕਦੇ ਹੋ। ਜੇ ਤੁਹਾਡੇ ਲਈ ਅਖਬਾਰ ਨਹੀਂ ਹੈਗਾ ਤਾਂ ਕਾਪੀ, ਜੋ ਆਪਣੇ ਕਾਪੀ ਦੇ ਵਰਕ ਹੁੰਦੇ ਨੇ ਨਾ, ਉਹ ਵਾਧੂ ਹੀ ਪਏ ਹੁੰਦੇ ਨੇ ਖਾਲੀ, ਜੋ ਰਾਫ ਕਾਪੀ ਹੁੰਦੀ ਆ, ਉਹਨਾਂ ਦੇ ਵਰਕ ਮਤਲਬ ਕਿ ਇਕੱਲੇ ਇਕੱਲੇ ਕਰਕੇ ਇਦਾਂ ਨਿੰਬੂ ਨੂੰ ਇਦਾਂ ਉਹਦੇ ਵਿੱਚ ਲਪੇਟ ਕੇ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। ਇਦਾਂ ਕਰਕੇ ਤੁਹਾਨੂੰ ਪੈਕਿੰਗ ਕਰਕੇ ਦਿਖਾਉਂਦੇ ਆ। ਆਪਣੇ ਬਿਲਕੁਲ ਜਿਹੜੇ ਇਹ ਨਿੰਬੂ ਨੇ ਨਾ ਵਧੀਆ ਐਨ ਸਾਫ ਸੁਥਰੇ ਰਹਿਣਗੇ, ਕੋਈ ਇਹਦੇ ਵਿੱਚ ਉੱਲੀ ਨਹੀਂ ਲੱਗੂਗੀ, ਸੌਰੀ ਉੱਲੀ ਕਹਤਾ, ਨਾ ਹੀ ਇਹਦੇ ਵਿੱਚ ਮਤਲਬ ਕਿ ਇਹ ਗਲਣਗੇ ਤੇ ਨਾ ਹੀ ਇਹ ਖਰਾਬ ਹੋਣਗੇ, ਇਦਾਂ ਹੀ ਫਰੈਸ਼ ਰਹਿਣਗੇ ਨਿੰਬੂ ਜੇ ਆਪਾਂ ਇਸ ਤਰੀਕੇ ਇਹ ਤਰੀਕਾ ਲਾਂਗੇ, ਠੀਕ ਹੈ ਜੀ। ਤੇ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਵੀ ਆਪਾਂ ਇਹ ਨਿੰਬੂਆਂ ਦੀ ਪੈਕਿੰਗ ਕਰਨੀ ਆ ਤਾਂ ਇਹਨੂੰ ਚੰਗੀ ਤਰ੍ਹਾਂ ਪੈਕਿੰਗ ਕਰਨੀ ਆ, ਇਹ ਨਹੀਂ ਹੈਗਾ ਵੀ ਇਦਾਂ ਹੀ ਮਾੜਾ ਜਿਹਾ ਲਪੇਟ ਕੇ ਬਸ ਇਹ ਵਿੱਚ ਰੱਖ ਦਾਂਗੇ। ਹੁਣ ਆਪਾਂ ਨੇ ਇੱਕ ਡੱਬਾ ਲੈ ਲਿਆ, ਆਪਣੇ ਕੋਈ ਖਾਲੀ ਡੱਬਾ ਪਿਆ ਹੋ ਉਹਦੇ ਵਿੱਚ ਇਦਾਂ ਕਰਕੇ ਆਪਾਂ ਇਹ ਸਾਰੇ ਨਿੰਬੂ ਨੇ ਜਿਹੜਾ ਉਹਦੇ ਵਿੱਚ ਪਾ ਕੇ ਇਹਨੂੰ ਇਦਾਂ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਆ। ਬਾਹਰੇ ਤਾਂ ਇਹ ਰਹਿਣੇ ਨਹੀਂ ਹੈਗੇ, ਫਰਿੱਜ 'ਚ ਹੀ ਰਹਿਣਗੇ, ਠੀਕ ਹੈ ਜੀ। ਦੂਜਾ ਤਰੀਕਾ ਤੁਹਾਨੂੰ ਦੱਸਦੇ ਹਾਂ। ਦੂਜਾ ਤਰੀਕਾ ਕੀ ਹੈ, ਜਿਵੇਂ ਕਿ ਜੇ ਹੁਣ ਆਪਣੇ ਇਹ ਨਿੰਬੂ ਨੇ, ਇਹ ਨਿੰਬਾਂ ਨਿੰਬੂਆਂ ਨੂੰ ਸਾਰਿਆਂ ਨੂੰ ਕੱਟ ਕਰਕੇ ਜੀ ਨਿੰਬੂਆਂ ਨੂੰ ਕੱਟ ਕੇ ਇਹਨਾਂ ਦਾ ਨਾ ਮਤਲਬ ਕਿ ਰਸ ਕੱਢ ਕੇ, ਨਿਚੋੜ ਕੇ, ਨਿੰਬੂ ਨਿੰਬੂ ਨਿਚੋੜਨ ਨਾਲ ਨਿਚੋੜ ਕੇ ਤੇ ਇੱਕ ਆਪਾਂ ਬੋਤਲ ਦੇ ਵਿੱਚ ਪਾ ਕੇ ਇਹਨੂੰ ਫਰਿੱਜ 'ਚ ਰੱਖ ਸਕਦੇ ਹਾਂ। ਜੇ ਤੁਹਾਡੇ ਲਈ ਬੋਤਲ ਨਹੀਂ ਹੈਗੀ ਤਾਂ ਇਸ ਤਰ੍ਹਾਂ ਦੇ ਡੱਬੇ ਦੇ ਵਿੱਚ ਵੀ ਪਾ ਸਕਦੇ ਹੋ, ਠੀਕ ਹੈ ਜੀ। ਰਸ ਕੱਢ ਕੇ ਨਾ ਸਾਰਾ ਰਸ ਇਸ ਡੱਬੇ ਵਿੱਚ ਪਾ ਕੇ ਤੁਸੀਂ ਇਹਨੂੰ ਬੰਦ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ, ਜਿਹਦੇ ਨਾਲ ਇਹ ਆਪਣਾ ਗਰਮੀਆਂ ਦੇ ਵਿੱਚ ਨਿੰਬੂ ਪਾਣੀ ਬਣਾਉਣ ਦੇ ਕੰਮ ਆਊਗਾ, ਕਿਉਂਕਿ ਗਰਮੀਆਂ ਵਿੱਚ ਨਿੰਬੂ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਨੇ ਸਟਾਰਟਿੰਗ ਦੇ ਟਾਈਮ ਤੇ, ਜਦੋਂ ਗਰਮੀ ਸਟਾਰਟਿੰਗ ਸਟਾਰਟ ਹੋ ਜਾਂਦੀ ਆ। ਤੁਸੀਂ ਆਹ ਅਪ੍ਰੈਲ 'ਚ ਹੀ ਦੇਖ ਲਿਓ, ਅਪ੍ਰੈਲ ਦੇ ਵਿੱਚ ਨਿੰਬੂ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਨੇ, ਮਿਲਦੇ ਵੀ ਨਹੀਂ ਹੈਗੇ ਬਾਜ਼ਾਰ 'ਚੋਂ, ਮਤਲਬ ਕਿ ਭਾਅ ਇੰਨਾ ਜ਼ਿਆਦਾ ਵੱਧ ਜਾਂਦਾ। ਤੇ ਇਹਨਾਂ ਨੂੰ ਆਪਾਂ ਹੁਣ ਆਪਾਂ ਕੱਟ ਕੇ ਨਾ, ਮਤਲਬ ਕਿ ਇਹਨਾਂ ਦਾ ਰਸ ਕੱਢ ਕੇ ਕੰਟੇਨਰ ਦੇ ਵਿੱਚ ਪਾ ਕੇ ਰਸ ਤੇ ਡੱਬਾ ਪੈਕ ਕਰਕੇ ਰੱਖ ਦਿੰਦੇ ਆ, ਠੀਕ ਹੈ ਜੀ। ਇਹ ਹੋ ਗਿਆ ਜੀ ਆਪਣਾ ਦੂਜਾ ਤਰੀਕਾ, ਨਿੰਬੂਆਂ ਨੂੰ ਛੇ ਮਹੀਨੇ ਤੱਕ ਕਿਵੇਂ ਸਟੋਰ ਕੀਤਾ ਜਾਂਦਾ, ਠੀਕ ਹੈ ਜੀ। ਤੇ ਤੀਜਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ। ਤੀਜਾ ਤਰੀਕਾ ਕੀ ਹੈ? ਜਿਵੇਂ ਜੀ ਇਹ ਆਪਣੇ ਨਿੰਬੂ ਨੇ, ਹੁਣ ਨਿੰਬੂਆਂ ਨੂੰ ਸਾਰਿਆਂ ਨੂੰ ਆਪਾਂ ਇਹ ਕੰਟੇਨਰ ਦੇ ਵਿੱਚ ਪਾ ਦਿੰਨੇ ਆ, ਠੀਕ ਹੈ ਜੀ। ਇਦਾਂ ਕਰਕੇ ਦੇਖੋ ਜੀ, ਇਦਾਂ ਕਰਕੇ ਸਾਰੇ ਆਪਾਂ ਇਹ ਕੰਟੇਨਰ ਦੇ ਵਿੱਚ ਪਾ ਕੇ ਇਹਦੇ ਵਿੱਚ ਕੋਈ ਪਾਣੀ ਨਹੀਂ ਪਾਣਾ। ਜੇ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਇਹ ਗਲਣੇ ਸ਼ੁਰੂ ਹੋ ਜਾਣਗੇ। ਇਦਾਂ ਕਰਕੇ ਕੰਟੇਨਰ ਦੇ ਵਿੱਚ ਪਾ ਦਿੰਨੇ ਆ ਤੇ ਇਹਦਾ ਆਪਾਂ ਡੱਬਾ ਦਿੰਨੇ ਆ ਲਾਹ, ਢੱਕਣ, ਸੌਰੀ, ਢੱਕਣ ਦਿੱਤਾ ਲਾਹ, ਤੇ ਇਹਨੂੰ ਹੁਣ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਨੇ ਆ ਤੇ ਇਹ ਆਪਣੇ ਨਿੰਬੂ ਜਮੀ ਨਹੀਂ ਖਰਾਬ ਹੋਣੇ। ਬਸ ਇੰਨਾ ਧਿਆਨ ਰੱਖਣਾ ਵੀ ਢੱਕਣ ਜ਼ਿਆਦਾ ਲੱਗਿਆ ਨਾ ਹੋਵੇ, ਥੋੜ੍ਹੀ ਇਹਦੇ ਵਿੱਚ ਹਵਾ ਜਾਂਦੀ ਰਹੇ, ਜਿਹਦੇ ਨਾਲ ਜਿਹੜੇ ਆਪਣੇ ਨਿੰਬੂ ਨੇ ਹਵਾ ਲੱਗਦੀ ਰਹੂ ਤੇ ਖਰਾਬ ਬਿਲਕੁਲ ਨਹੀਂ ਹੋਣੇ। ਆਪਾਂ ਹੀ ਇੱਦਾਂ ਨੂੰ ਰੱਖ ਸਕਦੇ ਹਾਂ, ਠੀਕ ਹੈ ਜੀ। ਲੋ ਜੀ, ਇਹ ਸੀ ਆਪਣੇ ਤਿੰਨ ਤਰੀਕੇ ਨਿੰਬੂ ਨੂੰ ਛੇ ਮਹੀਨੇ ਤੱਕ ਕਿਵੇਂ ਸਟੋਰ ਕਰਕੇ ਰੱਖਿਆ ਜਾਂਦਾ ਹੈ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਲਾਈਕ ਕਰਿਓ, ਘੰਟੀ ਵਾਲਾ ਬਟਨ ਜ਼ਰੂਰ ਦਬਾਇਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।